ਰਾਜਧਾਨੀ ਦਿੱਲੀ 'ਚ ਹੋਏ ਧਮਾਕੇ ਨੇ ਪੂਰੀ ਦਿੱਲੀ ਨੂੰ ਦਹਿਲਾ ਕੇ ਰੱਖ ਦਿੱਤਾ ਹੈ। ਮੁਲਕ ਭਰ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ। ਇਸ ਦਰਮਿਆਨ ਇੱਕ ਖਬਰ ਵੱਡੀ ਇਹ ਆ ਰਹੀ ਹੈ ਕਿ ਇਸ ਧਮਾਕੇ ਦੀਆਂ ਲਗਾਤਾਰ ਨਵੀਆਂ ਪਰਤਾਂ ਖੁੱਲਦੀਆਂ ਜਾ ਰਹੀਆਂ ਨੇ। ਉਹ ਕਿਵੇਂ ਕਿ ਜਿਹੜੀ ਸਸਪੈਕਟਡ ਕਾਰ ਹੈ, ਉਸ ਦੀ ਨਵੀਂ CCTV ਸਾਹਮਣੇ ਆਈ ਹੈ। ਨਵੀਂ CCTV ਦੇ ਵਿੱਚ ਪਤਾ ਲੱਗ ਰਿਹਾ ਹੈ ਕਿ ਬਦਰਪੁਰ ਟੋਲ ਪਲਾਜ਼ਾ ਤੇ ਉਹ ਜਦੋਂ ਉੱਥੋਂ ਕ੍ਰਾਸ ਕਰਦੀ ਹੈ, ਉਹ ਸ਼ਖਸ ਜਿਸ ਦਾ ਬਾਰ-ਬਾਰ ਜ਼ਿਕਰ ਹੋ ਰਿਹਾ ਹੈ, ਉਹ ਮਾਸਕ ਪਾ ਕੇ ਉਸ ਦੇ ਅੰਦਰ ਬੈਠਾ ਹੈ ਜਦੋਂ ਉਹ ਬਦਰਪੁਰ ਤੋਂ ਕ੍ਰਾਸ ਹੁੰਦੀ ਹੈ ਔਰ ਕਾਰ ਦੇ ਵਿੱਚ ਬੈਠਾ ਸ਼ਖਸ ਉਮਰ ਦੱਸਿਆ ਜਾ ਰਿਹਾ ਹੈ। ਤਾਂ ਉਮਰ ਦਾ ਇਸ ਗੱਡੀ ਦੇ ਵਿੱਚ ਰਿਸ਼ਤਾ ਜਿਹੜਾ ਪੁਸ਼ਟੀ ਕਰਦੀ ਹੈ ਵੀਡੀਓ। 10 ਨਵੰਬਰ ਦੀ ਜਿਹੜੀ ਸਵੇਰੇ 8:15 ਵਜੇ ਦੀ ਇਹ ਵੀਡੀਓ ਹੈ, ਜਿਹੜੀ ਬਦਰਪੁਰ ਟੋਲ ਪਲਾਜ਼ਾ ਤੋਂ ਜਦੋਂ ਕਾਰ ਨਿਕਲੀ ਹੈ ਔਰ ਸ਼ਖਸ ਦਾ ਹੁਲੀਆ ਉਮਰ ਦੇ ਨਾਲ ਜਿਹੜਾ ਹੈ ਉਹ ਮੇਲ ਖਾ ਰਿਹਾ ਹੈ। ਮਾਸਕ ਵੀ ਹਾਲਾਂਕਿ ਲੱਗਿਆ ਹੋਇਆ ਹੈ ਔਰ ਕਾਰ ਵੀ ਜਿਹੜੀ ਉਹ ਜਿਹੜੀ ਸੇਮ ਹੈ। ਤਾਂ ਵੀਡੀਓ ਦੇ ਵਿੱਚ ਤੁਸੀਂ ਇਹ ਤਸਵੀਰਾਂ ਜਿਹੜੀਆਂ ਵੇਖੋਗੇ, ਜਿਹੜੀ ਸ਼ੱਕੀ ਕਾਰ ਹੈ ਜਿਹਦਾ ਧਮਾਕਾ ਹੋਇਆ, ਤਾਂ ਉਹ ਬਦਰਪੁਰ ਟੋਲ ਪਲਾਜ਼ਾ ਤੇ ਦੇਖੀ ਗਈ ਹੈ। ਇਹ ਹੁਣ ਤੱਕ ਦੀ ਇਸ ਮਾਮਲੇ ਦੀ ਲੇਟੈਸਟ ਵੀਡੀਓ ਜਿਹੜੀ ਸਾਹਮਣੇ ਆਈ ਹੈ। ਇਸ ਤੋਂ ਪਹਿਲਾਂ ਹੋਰ ਵੀ ਕਈ CCTV ਜਿਹੜੀ ਫੁਟੇਜ ਉਹ ਸਾਹਮਣੇ ਆਈ ਸੀ ਔਰ ਦੱਸਿਆ ਉਮਰ ਜਿਹੜਾ ਹੈ ਉਹ ਸ਼ਖਸ ਦੱਸਿਆ ਜਾ ਰਿਹਾ ਹੈ ਜਿਹੜਾ ਇਸ ਕਾਰ ਦੇ ਅੰਦਰ ਬੈਠਾ ਹੈ। ਬਦਰਪੁਰ ਟੋਲ ਦੀ ਤਸਵੀਰਾਂ ਨੇ ਜਿਹੜੀ ਤੁਸੀਂ ਦੇਖ ਰਹੇ ਹੋ। ਜਿਹੜੀ ਲੇਟੈਸਟ ਵੀਡੀਓ ਹੈ, ਉਹ ਲੇਟੈਸਟ ਵੀਡੀਓ ਬਦਰਪੁਰ ਟੋਲ ਦੀ ਹੈ ਔਰ ਜਦੋਂ ਉੱਥੋਂ ਕ੍ਰਾਸ ਕਰਦੀ ਹੈ ਇਹ ਕਾਰ, ਤਾਂ ਸਾਫ਼ ਤੌਰ ਤੇ ਦੇਖਣ ਨੂੰ ਮਿਲ ਰਿਹਾ ਹੈ ਕਿ ਕਾਰ ਦੇ ਅੰਦਰ ਇੱਕ ਸ਼ਖਸ ਜਿਹੜਾ ਹੈ ਉਹ ਬੈਠਾ ਹੈ, ਜਿਸ ਦੀ ਸ਼ਕਲ ਦਾ ਹੁਲੀਆ। ਖਬਰ ਆ ਰਹੀ ਹੈ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਅਫਸਰਾਂ ਦੇ ਨਾਲ ਉੱਚ ਪੱਧਰੀ ਬੈਠਕ ਕੀਤੀ ਹੈ। ਅਫਸਰਾਂ ਨੂੰ ਮੁਲਜ਼ਮਾਂ ਖਿਲਾਫ ਸਖਤ ਕਾਰਵਾਈ ਦੇ ਆਦੇਸ਼ ਦਿੱਤੇ ਹੈ ਔਰ ਕਿਹਾ ਗਿਆ ਹੈ ਕਿ ਘਟਨਾ ਦੇ ਵਿੱਚ ਜਿਹੜੇ ਲੋਕ ਸ਼ਾਮਿਲ ਨੇ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਜਿਹੜੀ ਹੈ ਉਹ ਕਾਰਵਾਈ ਕੀਤੀ ਜਾਵੇ ਔਰ ਮੁਲਜ਼ਮਾਂ ਨੂੰ ਜਲਦ ਜਿਹੜਾ ਹੈ ਫੜਿਆ ਜਾਵੇ ਔਰ ਉਹਨਾਂ ਨੂੰ ਉਹਨਾਂ ਦੇ ਅੰਜਾਮ ਤੇ ਪਹੁੰਚਾਇਆ ਜਾਵੇ। ਹਰ ਮੁਲਜ਼ਮ ਨੂੰ ਸਾਡੀਆਂ ਏਜੰਸੀਆਂ ਦੀ ਸਖਤੀ ਦਾ ਹੁਣ ਸਾਹਮਣਾ ਕਰਨਾ ਹੋਵੇਗਾ। ਇੱਕ ਹਾਈ ਲੈਵਲ ਬੈਠਕ ਦਿੱਲੀ ਦੇ ਵਿੱਚ ਕਾਲ ਕੀਤੀ ਗਈ ਸੀ। ਉਸ ਤੋਂ ਬਾਅਦ ਅਫਸਰਾਂ ਦੇ ਨਾਲ ਜਿਹੜੀ ਗੱਲਬਾਤ ਹੋਈ ਹੈ, ਜਿਹੜਾ ਬਰੀਫਿੰਗ ਕੀਤੀ ਗਈ ਹੈ ਕਿ ਸਖਤ ਕਾਰਵਾਈ ਹੋਵੇ ਔਰ ਜਲਦ ਹੋਵੇ ਔਰ ਏਜੰਸੀਆਂ ਆਪਣਾ ਇਸ ਮਾਮਲੇ ਦੇ ਵਿੱਚ ਸਖਤ ਰਵੱਈਆ ਅਖਤਿਆਰ ਕਰਨ। ਦਿੱਲੀ ਦੇ ਵਿੱਚ ਗ੍ਰਹਿ ਮੰਤਰੀ ਦੀ ਹਾਈ ਲੈਵਲ ਮੀਟਿੰਗ ਹੋਈ ਹੈ। ਕੁਝ ਲੋਕ ਇਸ ਅੰਦਰ ਮੌਜੂਦ ਰਹੇ ਤੇ ਕਈ ਜਿਹੜੇ ਹੈ ਉਹ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਵੀ ਜੁੜੇ ਔਰ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਦੇ ਵੱਲੋਂ ਇਸ ਮੀਟਿੰਗ ਨੂੰ ਚੇਅਰ ਕੀਤਾ ਗਿਆ ਔਰ ਸਾਰੀਆਂ ਏਜੰਸੀਜ਼ ਦੇ ਜਿਹੜੇ ਆਫੀਸਰ ਸੀਗੇ, ਉਹਨਾਂ ਨੂੰ ਬਕਾਇਦਾ ਤੌਰ ਤੇ ਐਡਰੈਸ ਕੀਤਾ ਗਿਆ ਕਿ ਰੁਖ ਬੜਾ ਸਪਸ਼ਟ ਤੇ ਤਿੱਖਾ ਜਿਹੜਾ ਹੈ ਉਹ ਇਸ ਮਾਮਲੇ ਦੇ ਵਿੱਚ ਰਹਿਣਾ ਚਾਹੀਦਾ। ਹੁਣ ਇਹ ਸਭ ਦੇ ਵਿੱਚ ਕਈ ਚੀਜ਼ਾਂ ਸਵਾਲ ਲੈ ਰਹੀਆਂ ਨੇ ਕਿ ਆਖਰ ਇਹ ਚੀਜ਼ ਕਿਵੇਂ ਵਾਪਰ ਜਾਂਦੀ ਹੈ, ਕੌਣ ਇਸ ਲਈ ਜ਼ਿੰਮੇਵਾਰ ਹੈ। ਸਭ ਤੋਂ ਪਹਿਲਾ ਸਵਾਲ ਇਹ ਉੱਠਦਾ ਹੈ ਕਿ ਧਮਾਕਾ ਕਿਵੇਂ ਹੋਇਆ, ਇਸ ਧਮਾਕੇ ਦਾ ਕਾਰਨ ਕੀ ਸੀ? ਕੀ ਜਿਹੜੀ ਉਹ ਕਾਰ ਨੂੰ CNG ਕਿਹਾ ਜਾ ਰਿਹਾ ਉਹ ਸੀ, ਜਾਂ ਵਾਕਿਆ ਹੀ ਜਿਹੜਾ ਵਿਸਫੋਟਕ ਸਮੱਗਰੀ ਫਰੀਦਾਬਾਦ ਤੋਂ ਜਾਂ ਹੋਰ ਥਾਵਾਂ ਤੋਂ ਮਿਲੀ ਹੈ, ਇਹ ਉਸੇ ਨਾਲ ਜੁੜਿਆ ਹੋਇਆ ਪਾਰਟ ਸੀ? ਤੇ ਏਜੰਸੀਆਂ ਕੀ ਵਾਕਿਆ ਹੀ ਅਲਰਟ ਤੇ ਸਨ? ਦਿੱਲੀ ਦੇ ਵਿੱਚ ਇਹ ਚੀਜ਼ ਕਿਵੇਂ ਦਹਿਲਾ ਗਈ ਦਿੱਲੀ ਨੂੰ, ਕਿਵੇਂ ਇਹ ਸਾਰਾ ਕੁਝ ਵਾਪਰ ਗਿਆ? ਕਿਉਂਕਿ ਇੱਕ ਦਿਨ ਪਹਿਲਾਂ ਬਹੁਤ ਵੱਡੀ ਮਾਤਰਾ ਦੇ ਵਿੱਚ RDX ਬਰਾਮਦ ਹੁੰਦਾ ਹੈ ਔਰ ਉਸ ਤੋਂ ਬਾਅਦ ਇਹ ਕਈ ਇੱਕ ਦਿਨ ਬੀਤਣ ਤੋਂ ਬਾਅਦ ਇਹ ਧਮਾਕਾ ਹੁੰਦਾ ਹੈ, ਕਿ ਫਿਰ ਵੀ ਚੌਕਸ ਸਨ ਏਜੰਸੀਆਂ? ਔਰ ਤੀਜਾ ਸਵਾਲ, ਕੀ ਇਹ ਅੱਤਵਾਦੀ ਹਮਲਾ ਡਿਕਲੇਅਰ ਕਰ ਦੇਣਾ ਚਾਹੀਦਾ ਹੈ ਜਾਂ ਨਹੀਂ, ਕਿ ਵਾਕਈ ਇਹ ਅੱਤਵਾਦੀ ਹਮਲਾ ਹੈ ਜਾਂ ਕੀ ਹੈ? ਹਲੇ ਤੱਕ ਇਹਦਾ ਸਪਸ਼ਟ ਤੌਰ ਤੇ ਅਫੀਸ਼ੀਅਲ ਕੋਈ ਸਟੇਟਮੈਂਟ ਨਹੀਂ ਆਇਆ। ਸੋ ਇਸ ਕਰਕੇ ਤਿੰਨ ਸਵਾਲ ਹੁਣ ਤੱਕ ਦੇ ਬੜੇ ਮਹੱਤਵਪੂਰਨ ਨੇ ਕਿ ਆਖਰ ਇਹ ਧਮਾਕਾ ਹੋਇਆ ਕਿਵੇਂ ਹੈ। ਤਾਂ ਉਹ ਹਮਲੇ, ਉਹ ਦਹਿਸ਼ਤਗਰਦੀ ਅਟੈਕ ਜਿਨ੍ਹਾਂ ਨੇ ਮੁਲਕ ਨੂੰ ਦਹਿਲਾ ਕੇ ਰੱਖ ਦਿੱਤਾ ਸੀ, ਚਾਹੇ ਉਹ ਪਹਿਲਗਾਮ ਦੀ ਗੱਲ ਹੈ, ਚਾਹੇ ਉਹ ਪੁਲਵਾਮਾ ਦੀ ਗੱਲ ਹੈ, ਜਾਂ ਫਿਰ ਹੁਣ ਉਹ ਦਿੱਲੀ ਦੇ ਵਿੱਚ ਹੋਇਆ। 14 ਫਰਵਰੀ 2019 ਜਦੋਂ ਸਾਡੇ ਫੌਜ ਦੇ 40 ਸੁਰੱਖਿਆ ਬਲ ਹਮੇਸ਼ਾ ਹਮੇਸ਼ਾ ਦੀ ਨੀਂਦ ਸੌਂ ਜਾਂਦੇ ਆ, ਬਹੁਤ ਵੱਡਾ ਅਟੈਕ ਸੀ, ਉੱਥੇ ਵੀ RDX ਦੇ ਨਾਲ ਇਹ ਹਮਲਾ ਕੀਤਾ ਗਿਆ ਸੀ। ਫਿਰ ਗੱਲ ਇਸੇ ਸਾਲ ਦੀ ਕੁਝ ਮਹੀਨੇ ਪਹਿਲਾਂ 22 ਅਪ੍ਰੈਲ 2025 ਜਦੋਂ 26 ਨਿਹੱਤੇ ਜਿਹੜੇ ਟੂਰਿਸਟ ਮਾਰੇ ਗਏ ਪਹਿਲਗਾਮ ਦੇ ਵਿੱਚ, ਜਿਹੜੇ ਘੁੰਮਣ ਗਏ ਸੀ, ਆਪਣੀ ਜ਼ਿੰਦਗੀ ਨੂੰ ਖੂਬਸੂਰਤ ਤੇ ਉਸ ਨੂੰ ਚੰਗੇ ਯਾਦਗਾਰੀ ਪਲ ਬਣਾਉਣ ਗਏ ਸੀਗੇ, ਪਰ ਹੁੰਦਾ ਕੀ ਹੈ ਕਿ ਉਹਨਾਂ ਨੂੰ ਉਸ ਹਮਲੇ ਦਾ ਸਾਹਮਣਾ ਕਰਨਾ ਪੈਂਦਾ ਤੇ ਸਾਰੇ ਲੋਕ ਉੱਥੇ ਮਾਰੇ ਜਾਂਦੇ ਆ, ਇੱਕ ਨੂੰ ਛੱਡ ਕੇ। 26 ਲੋਕ ਜਿਹੜੇ ਆ ਕਤਲ ਕਰ ਦਿੱਤੇ ਗਏ ਸੀ, 12 ਬੇਕਸੂਰ ਲੋਕ ਦਿੱਲੀ 'ਚ ਮਾਰੇ ਗਏ ਜਿਹੜਾ ਇਹ ਧਮਾਕਾ ਹੋਇਆ, ਜਿਸ ਦਾ ਹਾਲੇ ਤੱਕ ਸਪਸ਼ਟੀਕਰਨ ਨਹੀਂ ਹੋ ਰਿਹਾ ਕਿ ਆਖਰ ਇਹ ਧਮਾਕਾ ਕਿਸ ਤਰੀਕੇ ਦੇ ਨਾਲ ਹੋਇਆ, ਕਿਉਂਕਿ ਹਰ ਤਰ੍ਹਾਂ ਦੇ ਅਟੈਕ ਦੀ, ਧਮਾਕੇ ਦੀ ਵੱਖੋ ਵੱਖਰੇ ਜਿਹੜੇ ਆ ਉਹਦੇ ਜਿਹੜੇ ਉਹ ਨਿਕਲ ਨਜ਼ਰ ਆਉਂਦੇ ਆ, ਅਸਰ ਨਜ਼ਰ ਆਉਂਦੇ ਆ, ਉਹਦੇ ਜਿਹੜੇ ਆਫਟਰ ਇਫੈਕਟਸ ਹੈ ਉਹਨਾਂ ਤੋਂ ਪਤਾ ਲੱਗਦਾ ਹੈ ਕਿ ਇਹ ਧਮਾਕਾ ਕਿਵੇਂ ਦਾ ਸੀ, ਕਿੱਥੇ ਹੋਇਆ ਸੀ, ਕਿਸ ਤਰੀਕੇ ਨਾਲ ਹੋਇਆ ਸੀ। ਉਹ ਚੀਜ਼ਾਂ ਹਲੇ ਸਪਸ਼ਟ ਨਹੀਂ ਹੋ ਪਾ ਰਹੀਆਂ। ਔਰ ਇਹ ਉਹ ਹਮਲੇ ਜਦੋਂ ਇੱਕੋ ਦਮ ਹਫੜਾ ਤਫੜੀ ਮਚਦੀ ਹੈ ਤੇ ਲੋਕ ਵੱਡੀ ਗਿਣਤੀ 'ਚ ਦੀ ਲਪੇਟ ਦੇ ਵਿੱਚ ਆਉਂਦੇ ਆ। ਇੱਕ ਉਹ ਜਿਹੜਾ 9 ਨਵੰਬਰ 2008 ਨੂੰ ਤੇ ਉਸ ਤੋਂ ਬਾਅਦ ਦਿੱਲੀ ਜਿਹੜਾ ਮੁੰਬਈ ਦੇ ਵਿੱਚ ਹੋਇਆ ਸੀ ਉਹ 9/11 ਸੀ ਤੇ ਹੁਣ 10/11। 9 ਨਵੰਬਰ ਨੂੰ ਮੁੰਬਈ ਦੇ ਵਿੱਚ ਜਦੋਂ ਤਾਜ ਹੋਟਲ ਦੇ ਵਿੱਚ ਅੱਤਵਾਦੀ ਹਮਲਾ ਹੁੰਦਾ ਹੈ ਔਰ 10 ਨਵੰਬਰ 2025 ਦਾ ਕਨੈਕਸ਼ਨ ਕਿੱਥੇ ਨਿਕਲ ਕੇ ਆਉਂਦਾ ਹੈ, ਇਹ ਦੇਖਣ ਵਾਲੀ ਗੱਲ ਹੈ। ਉਦੋਂ ਉਸ ਵੇਲੇ 160 ਤੋਂ ਵੱਧ ਲੋਕਾਂ ਦੀ ਮੌਤ ਹੋਈ ਸੀ ਤੇ ਹੁਣ ਤੱਕ 12 ਲੋਕਾਂ ਦੀ ਮੌਤ ਦੀ ਖਬਰ ਜਿਹੜੀ ਹੈ ਉਹ ਰਿਪੋਰਟ ਕੀਤੀ ਜਾ ਰਹੀ ਹੈ। ਔਰ ਇਹ ਜਿਹੜੀ ਤਸਵੀਰਾਂ ਤੁਸੀਂ ਦੇਖ ਰਹੇ ਹੋ ਬਦਰਪੁਰ ਟੋਲ ਪਲਾਜ਼ਾ ਦੀਆਂ ਤਸਵੀਰਾਂ ਸੀਗੀਆਂ, ਜਿਹੜੀ ਕਿ ਲੇਟੈਸਟ CCTV ਜਿਹੜੀ ਹੁਣ ਤੱਕ ਨਿਕਲ ਕੇ ਸਾਹਮਣੇ ਆਈ ਹੈ। ਸੋ ਇਸ ਮਾਮਲੇ ਦੇ ਵਿੱਚ ਜਿਹੜੇ ਕਾਰ ਦੀ ਜਿਹੜੀ ਟਾਈਮਲਾਈਨ ਹੈ, ਪੂਰੇ ਕੇਸ ਦੀ ਟਾਈਮਲਾਈਨ ਉਹ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਜਿਹੜੀ ਇਹ ਕਾਰ ਫਰੀਦਾਬਾਦ ਤੋਂ ਜਿਹੜੀ ਦੇਖੀ ਗਈ ਸੀ ਔਰ ਹਰਿਆਣਾ ਦੇ ਗੁੜਗਾਉਂ ਤੋਂ ਦੱਸੀ ਜਾ ਰਹੀ ਹੈ, ਜਿਸ ਨੂੰ ਪਰਚੇਜ਼ ਕੀਤਾ ਗਿਆ ਸੀ ਔਰ ਇੱਕ ਵਾਰ ਨਹੀਂ ਕਈ ਵਾਰ ਇਹ ਕਾਰ ਜਿਹੜੀ ਹੈ ਅੱਗੇ ਤੋਂ ਅੱਗੇ ਵਿਕੀ ਹੈ। ਇਹ ਧਮਾਕੇ ਵਾਲੀ ਜਿਹੜੀ ਇਹ ਕਾਰ ਹੈ ਫਰੀਦਾਬਾਦ ਦੇ ਜਿਹੜੀ ਇੱਕ ਪੈਟਰੋਲ ਪੰਪ ਤੇ ਨਜ਼ਰ ਆਉਂਦੀ ਹੈ, ਫਿਰ ਇਹ ਬਦਰਪੁਰ ਟੋਲ ਪਲਾਜ਼ਾ ਦੇ ਉੱਤੇ ਨਜ਼ਰ ਆਉਂਦੀ ਹੈ ਔਰ ਇਹ ਕਾਰ ਕਈ ਜਗ੍ਹਾ ਜਿਹੜੀ ਹੈ ਇਹ 6 ਤੋਂ 7 ਵਾਰੀ ਵਿਕਣ ਦੀ ਇਸ ਦੀ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ। ਤਾਂ ਇਸ ਦੇ ਕਨੈਕਸ਼ਨ ਜਿਹੜੇ ਹੈ ਉਹ ਪਹਿਲਗਾਮ ਨਾਲ ਜਾ ਕੇ ਵੀ ਜੁੜ ਰਹੇ ਹੈ। ਤਾਂ ਉਸ ਤੋਂ ਬਾਅਦ ਡੀਲਰ ਨੂੰ ਵੀ ਹਿਰਾਸਤ ਦੇ ਵਿੱਚ ਜਿਹੜਾ ਹੈ ਉਹ ਲਿਆ ਗਿਆ ਔਰ ਪੂਰੇ ਮਾਮਲੇ ਦੀ ਇੱਕ ਬਰੀਫ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਦਿੱਲੀ 'ਚ ਸੋਮਵਾਰ ਸ਼ਾਮ ਨੂੰ ਦਿਲ ਦਹਿਲਾਉਣ ਵਾਲਾ ਧਮਾਕਾ ਹੋਇਆ।
ਧਮਾਕੇ 'ਚ ਕਈ ਲੋਕਾਂ ਦੀ ਜਾਨ ਗਈ, 20 ਤੋਂ ਵੱਧ ਜ਼ਖਮੀ। ਧਮਾਕੇ ਦੇ ਕਾਰਨਾਂ ਦੀ ਜਾਂਚ ਦੇ ਲਈ ਟੀਮਾਂ ਜੁਟੀਆਂ ਨੇ। ਇਸ ਮੌਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੁੱਖ ਪ੍ਰਗਟਾਇਆ ਤੇ ਕਿਹਾ ਕਿ ਸਾਜ਼ਿਸ਼ 'ਚ ਸ਼ਾਮਲ ਲੋਕਾਂ ਨੂੰ ਬਖਸ਼ਿਆ ਨਹੀਂ ਜਾਵੇਗਾ।
दिल्ली में हुई भयावह घटना ने सभी के मन को व्यथित कर दिया है। मैं पीड़ित परिवारों का दुख समझता हूं। आज पूरा देश उनके साथ खड़ा है। मैं कल रात भर इस घटना की जांच में जुटी सभी एजेंसियों के साथ, सभी महत्वपूर्ण लोगों के साथ संपर्क में था। विचार विमर्श चलता था, जानकारियों के तार जोड़े जा रहे थे। हमारी एजेंसियां इस षड्यंत्र की तह तक जाएगी। इसके पीछे के षड्यंत्रकारियों को बख्शा नहीं जाएगा। All those responsible will be brought to justice.
ਉੱਥੇ ਹੀ ਦਿੱਲੀ 'ਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਜਾਂਚ ਏਜੰਸੀਆਂ ਦੇ ਨਾਲ ਬੈਠਕ ਕੀਤੀ ਹੈ ਤੇ ਧਮਾਕੇ ਪਿੱਛੇ ਕਾਰਨਾਂ ਦਾ ਪਤਾ ਲਗਾਉਣ ਦੇ ਲਈ ਆਦੇਸ਼ ਦਿੱਤੇ ਨੇ। ਬੈਠਕ 'ਚ ਕੇਂਦਰੀ ਗ੍ਰਹਿ ਸਕੱਤਰ ਗੋਵਿੰਦ ਮੋਹਨ, ਇੰਟੈਲੀਜੈਂਸ ਬਿਊਰੋ ਦੇ ਡਾਇਰੈਕਟਰ, ਰਾਸ਼ਟਰੀ ਜਾਂਚ ਏਜੰਸੀ ਦੇ ਡੀਜੀ ਤੇ ਦਿੱਲੀ ਪੁਲਿਸ ਕਮਿਸ਼ਨਰ ਮੌਜੂਦ ਸਨ। ਉੱਥੇ ਹੀ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਵੀ ਧਮਾਕੇ 'ਚ ਮ੍ਰਿਤਕਾਂ ਦੇ ਪਰਿਵਾਰਾਂ ਨਾਲ ਦੁੱਖ ਪ੍ਰਗਟਾਇਆ ਹੈ।
हम सभी संभावनाओं को तलाश रहे हैं और सभी संभावनाओं को ध्यान में रखकर इसकी गहन जांच की जाएगी। सभी ऑप्शन की तुरंत जांच होकर नतीजा जो आएगा, जांच हम जनता के सामने रखेंगे। मैं कुछ ही देर में स्पॉट पर भी जा रहा हूं और अस्पताल में भी मैं तुरंत जाऊंगा।
And foremost, I extend my heartfelt condolences to all those who lost their lives in the tragic incident that occurred in Delhi yesterday. I pray to God to grant strength and solace to the bereaved families in this hour of deep grief.
From this platform, I wish to assure my citizens that the country's leading investigative agencies are conducting a swift and thorough inquiry into the incident.
ਇਸ ਮਾਮਲੇ 'ਚ ਉੱਤਰੀ ਦਿੱਲੀ ਦੇ ਡੀਸੀਪੀ ਰਾਜਾ ਬੰਠੀਆ ਨੇ ਦੱਸਿਆ ਕਿ ਧਮਾਕੇ ਨੂੰ ਲੈ ਕੇ ਬੀਐਨਐਸ ਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ।
As of now the situation ये है, अभी कोतवाली पुलिस स्टेशन के अंदर एफआईआर दर्ज कर ली गई है। यूएपीए, एक्सप्लोजिव्स एक्ट और बीएनएस के तहत हमने यहाँ पे एफआईआर दर्ज की है। उसके अलावा सीन ऑफ क्राइम आप देख रहे हो, वहाँ पे एफएसएल की टीम्स हैं और एनएसजी की भी टीम है जो पूरे सीन ऑफ क्राइम को और आसपास के सारे एरिया को यहाँ पे एग्जामिन कर रही हैं और जो भी रेलेवेंट एविडेंसेस है उनको लिफ्ट किया जा रहा है। एज ऑफ now investigation चल रही है और अभी कुछ भी कंक्लूसिवली कहना ठीक नहीं होगा।
Was there one person in the car? Only one person in the car?
Sir, as I told you, the investigation is going on and we cannot conclusively comment upon anything. Once we have the facts, hard facts in hand, then only we'll be able to tell.
Delhi 'ਚ ਪਿਛਲੇ 20 ਸਾਲਾਂ 'ਚ ਕਈ ਬੰਬ ਧਮਾਕੇ ਹੋਏ ਨੇ, ਜਿਨ੍ਹਾਂ ਦਾ ਜ਼ਿਕਰ ਇਸ ਪ੍ਰਕਾਰ ਹੈ। 1997 'ਚ ਲਾਜਪਤ ਨਗਰ 'ਚ ਧਮਾਕਾ ਹੋਇਆ ਸੀ, 13 ਲੋਕਾਂ ਦੀ ਮੌਤ ਹੋਈ ਸੀ ਤੇ 30 ਤੋਂ ਜ਼ਿਆਦਾ ਜ਼ਖਮੀ ਹੋਏ ਸੀ। 1998 'ਚ ਕਰੋਲ ਬਾਗ ਗੈਫਟੀ ਮਾਰਕੀਟ 'ਚ ਧਮਾਕਾ ਹੋਇਆ, 17 ਤੋਂ ਜ਼ਿਆਦਾ ਮੌਤਾਂ ਹੋਈਆਂ। 2001 'ਚ ਸੰਸਦ ਭਵਨ ਤੇ ਹਮਲਾ ਹੋਇਆ, ਸੁਰੱਖਿਆ ਬਲਾਂ ਸਣੇ 9 ਲੋਕਾਂ ਦੀ ਮੌਤ ਹੋਈ। 2005 'ਚ ਤਿੰਨ ਸੀਰੀਅਲ ਧਮਾਕੇ ਹੋਏ, 60 ਮੌਤਾਂ ਹੋਈਆਂ, 200 ਤੋਂ ਵੱਧ ਜ਼ਖਮੀ ਹੋਏ। 2008 'ਚ ਦਿੱਲੀ ਸੀਰੀਅਲ ਧਮਾਕਾ ਹੋਇਆ, 26 ਮੌਤਾਂ ਹੋਈਆਂ, 100 ਤੋਂ ਜ਼ਿਆਦਾ ਜ਼ਖਮੀ ਹੋਏ। 2011 'ਚ ਦਿੱਲੀ ਹਾਈ ਕੋਰਟ ਧਮਾਕਾ ਹੋਇਆ, 15 ਮੌਤਾਂ ਹੋਈਆਂ। 2021 'ਚ ਇਜ਼ਰਾਈਲੀ ਦੂਤਾਵਾਸ ਦੇ ਕੋਲ ਧਮਾਕਾ ਹੋਇਆ, ਇਸ ਧਮਾਕੇ ਦੇ ਵਿੱਚ ਕਿਸੇ ਦਾ ਵੀ ਜਾਨੀ ਨੁਕਸਾਨ ਨਹੀਂ ਹੋਇਆ ਸੀ।
ਔਰ ਬੀਤੇ ਕੱਲ ਜਦੋਂ 7 ਵਜਣ ਚ 7-8 ਮਿੰਟ ਬਾਕੀ ਸੀ ਤਾਂ ਦਿੱਲੀ ਦੇ ਵਿੱਚ ਇੱਕ ਜ਼ਬਰਦਸਤ ਧਮਾਕਾ ਹੁੰਦਾ ਹੈ। ਉਸ ਧਮਾਕੇ ਤੋਂ ਬਾਅਦ ਦਿੱਲੀ ਦਹਿਲ ਜਾਂਦੀ ਹੈ। ਕਾਰ ਜਿਹੜੀ ਹੈ ਉਹ ਫਰੀਦਾਬਾਦ ਤੋਂ ਸਵੇਰੇ 8:15 ਵਜੇ ਨਿਕਲਦੀ ਹੈ ਬਦਰਪੁਰ ਬਾਰਡਰ ਤੇ। ਬਦਰਪੁਰ ਬਾਰਡਰ ਤੋਂ 3, 3:30 ਵਜੇ ਆਈਟੀਓ ਪਹੁੰਚਦੀ ਹੈ। ਆਈਟੀਓ ਤੋਂ ਬਾਅਦ ਇਹ ਜਦੋਂ ਕਾਰ ਅੱਗੇ ਪਹੁੰਚਦੀ ਹੈ ਤਾਂ ਰੈੱਡ ਫੋਰਟ ਪਾਰਕਿੰਗ ਦੇ ਵਿੱਚ 6:28 ਮਿੰਟ ਦਾ ਸਮਾਂ ਤੇ ਇਹਦਾ ਬਲਾਸਟ ਟਾਈਮਿੰਗ ਜਿਹੜੀ ਹੈ ਉਹ 6:52 ਮਿੰਟ, ਯਾਨੀ ਕਿ 7 ਵਜਣ ਚ 8 ਮਿੰਟ ਹੁੰਦੇ ਆ। ਤਾਂ ਫਰੀਦਾਬਾਦ ਤੋਂ ਇਹ ਕਾਰ ਜਦੋਂ ਸਵੇਰੇ 8 ਵਜੇ ਚੱਲਦੀ ਹੈ ਤਾਂ ਸ਼ਾਮ ਨੂੰ ਜਿਹੜਾ ਹੈ ਉੱਥੇ ਜਾ ਕੇ ਇਹ ਧਮਾਕਾ ਹੋ ਜਾਂਦਾ ਹੈ। ਸੋ ਜਿਹੜੀ ਇਹ ਕਾਰ ਹੈ, ਜਿਹੜੀ ਇਹਦੀ ਕਾਰ ਦੀ ਪੁਰਾਣੀ ਹਿਸਟਰੀ ਹੈ ਤੇ ਜਿਹੜੀ ਬਾਰੂਦੀ ਕਾਰ ਹੈ ਕਿਸ ਕਿਸ ਨੂੰ ਵੇਚੀ ਗਈ, ਜਿਹੜੀ ਹੰਡਾਈ ਕੰਪਨੀ ਦੀ ਇਹ ਕਾਰ ਹੈ, 18 ਮਾਰਚ 2014 ਨੂੰ ਇਹ ਜਿਹੜੀ ਵੇਚੀ ਜਾਂਦੀ ਹੈ। ਗੁਰੂਗ੍ਰਾਮ ਦੇ ਸਲਮਾਨ ਨੇ ਜਿਹੜੀ ਇਹ ਕਾਰ ਖਰੀਦੀ ਹੈ। ਤਾਂ 2014 ਦੇ ਵਿੱਚ ਇਹ ਕਾਰ ਖਰੀਦੀ ਜਾਂਦੀ ਹੈ ਸਲਮਾਨ ਦੇ ਵੱਲੋਂ। ਸਲਮਾਨ ਨੇ ਕਾਰ ਓਖਲਾ ਦੇ ਦਵਿੰਦਰ ਨੂੰ ਅੱਗੇ ਵੇਚੀ ਹੈ, ਜੋ ਕਿ ਓਖਲਾ ਦਾ ਇੰਡਸਟਰੀਅਲ ਏਰੀਆ ਜਿਹੜਾ ਓਖਲਾ ਦਿੱਲੀ ਦਾ, ਉੱਥੇ ਦਾ ਰਹਿਣ ਵਾਲਾ ਸੀ। ਦਵਿੰਦਰ ਨੇ ਕਾਰ ਅੱਗੇ ਅੰਬਾਲਾ 'ਚ ਕਿਸੇ ਸ਼ਖਸ ਨੂੰ ਵੇਚ ਦਿੰਦਾ।
ਸੋ ਇਸ ਤਰੀਕੇ ਦੇ ਨਾਲ ਇਹ ਕਾਰ ਕਈ ਜਗ੍ਹਾ ਵਿਕਦੀ ਹੈ। ਸ਼ਖਸ ਨੇ ਫਰੀਦਾਬਾਦ ਦੇ ਇੱਕ ਕਾਰ ਡੀਲਰ ਨੂੰ ਜਿਹੜੀ ਹੈ ਇਹ ਕਾਰ ਵੇਚ ਦਿੱਤੀ। ਉਸ ਤੋਂ ਬਾਅਦ ਇਹ ਕਾਰ ਜਿਹੜੀ ਹੈ ਫਿਰ ਫਰੀਦਾਬਾਦ ਪਹੁੰਚ ਜਾਂਦੀ ਹੈ। ਡੀਲਰ ਕੋਲੋਂ ਕਾਰ ਪੁਲਵਾਮਾ ਦੇ ਰਹਿਣ ਵਾਲੇ ਤਾਰਿਕ ਅਤੇ ਉਮਰ ਜਿਹੜੇ ਹੈ ਉਹ ਖਰੀਦ ਲੈਂਦੇ ਆ। ਹੁਣ ਇਹ ਕਾਰ ਜਿਹੜੀ ਹੈ ਵਾਦੀਆਂ 'ਚ ਚਲੀ ਜਾਂਦੀ ਹੈ। ਤਾਰਿਕ ਕੋਲੋਂ 2900 ਕਿਲੋਗ੍ਰਾਮ ਆਈਈਡੀ ਬਣਾਉਣ ਦਾ ਸਮਾਨ ਜਿਹੜਾ ਹੈ ਉਹ ਜ਼ਬਤ ਕੀਤਾ ਗਿਆ। ਤਾਰਿਕ ਦੇ ਕੋਲੋਂ ਇਹ ਸਮਾਨ ਜ਼ਬਤ ਹੁੰਦਾ ਹੈ, ਜਿਹੜੀ 18 ਮਾਰਚ 2014 ਤੋਂ ਇਸ ਦੀ ਜਿਹੜੀ ਹੈ ਉਹ ਖਰੀਦੋ ਫਰੋਖਤ ਚੱਲਦੀ ਹੈ। ਤਾਂ ਹੁਣ ਇਸ ਸਾਰੇ ਧਮਾਕਿਆਂ ਤੋਂ ਬਾਅਦ ਇੱਕ ਵਾਰੀ ਨਜ਼ਰ ਮਾਰਨੀ ਬੜੀ ਜ਼ਰੂਰੀ ਹੈ ਕਿ ਪਿਛਲੇ 2 ਦਹਾਕਿਆਂ ਦੇ ਦਰਮਿਆਨ ਕਦੋਂ ਕਦੋਂ ਕਿੱਥੇ ਕਿੱਥੇ ਧਮਾਕੇ ਵਾਪਰਦੇ ਆ ਤੇ ਉਹਨਾਂ ਦੇ ਵਿੱਚ ਕਿੰਨੀ ਕੈਜੂਅਲਟੀ ਹੁੰਦੀ ਹੈ। ਦਿੱਲੀ 'ਚ ਪਿਛਲੇ 20 ਸਾਲਾਂ 'ਚ ਜੇਕਰ ਇਹਨਾਂ ਧਮਾਕਿਆਂ ਦੀ ਗੱਲ ਕਰਦੇ ਹਾਂ, ਸਾਲ 1997 ਦੇ ਵਿੱਚ ਲਾਜਪਤ ਨਗਰ ਵਿਖੇ ਧਮਾਕਾ ਹੁੰਦਾ ਤੇ 13 ਲੋਕਾਂ ਦੀ ਮੌਤ ਹੁੰਦੀ ਹੈ ਤੇ 30 ਤੋਂ ਜ਼ਿਆਦਾ ਜ਼ਖਮੀ ਹੋ ਜਾਂਦੇ ਆ। ਸਾਲ 1998 ਚ ਕਰੋਲ ਬਾਗ ਜਿਹੜੀ ਮਾਰਕੀਟ ਹੈ ਇੱਕ, ਉੱਥੇ 17 ਤੋਂ ਜ਼ਿਆਦਾ ਮੌਤਾਂ ਰਿਪੋਰਟ ਹੁੰਦੀਆਂ ਨੇ ਤੇ ਧਮਾਕਿਆਂ ਤੋਂ ਬਾਅਦ ਦਿੱਲੀ ਫਿਲਹਾਲ ਹਾਈ ਅਲਰਟ ਦੇ ਉੱਤੇ ਚੱਲ ਰਹੀ ਹੈ। ਕਰੋਲ ਬਾਗ ਦੀ ਗੱਲ ਕਰ ਰਹੇ ਹਾਂ। 2001 ਦੇ ਵਿੱਚ ਸੰਸਦ ਭਵਨ ਤੇ ਹਮਲਾ ਹੁੰਦਾ, ਸੁਰੱਖਿਆ ਬਲਾਂ ਸਮੇਤ 9 ਲੋਕਾਂ ਦੀ ਜਿਹੜੀ ਹੈ ਇਸ ਦੇ ਅੰਦਰ ਮੌਤ ਹੋ ਜਾਂਦੀ ਹੈ। 2005 ਦੀ ਜੇਕਰ ਗੱਲ ਕਰੀਏ, ਤਿੰਨ ਸੀਰੀਅਲ ਜਿਹੜੇ ਬਲਾਸਟ ਹੁੰਦੇ ਆ, 60 ਮੌਤਾਂ, 200 ਤੋਂ ਵੱਧ ਜਿਹੜੇ ਹੈ ਜ਼ਖਮੀ ਹੋ ਜਾਂਦੇ ਆ। 2008 ਦੇ ਵਿੱਚ 26 ਮੌਤਾਂ ਹੁੰਦੀਆਂ ਨੇ, 100 ਤੋਂ ਜ਼ਿਆਦਾ ਜ਼ਖਮੀ ਹੁੰਦੇ ਨੇ ਦਿੱਲੀ ਸੀਰੀਅਲ ਧਮਾਕੇ ਦੇ ਵਿੱਚ। ਔਰ 2011 ਦੇ ਵਿੱਚ ਦਿੱਲੀ ਹਾਈ ਕੋਰਟ ਜਿਹੜਾ ਬਲਾਸਟ ਹੁੰਦਾ ਉਹ ਤਾਂ ਉਹਦੇ ਵਿੱਚ 15 ਲੋਕਾਂ ਦੀ ਜਿਹੜੀ ਹੈ ਉਹ ਮੌਤ ਹੋ ਜਾਂਦੀ ਹੈ। 2021 ਦੀ ਜਿਹੜਾ ਇਜ਼ਰਾਈਲੀ ਦੂਤਾਵਾਸ ਕੋਲੇ ਧਮਾਕਾ ਹੁੰਦਾ, ਜਾਨੀ ਨੁਕਸਾਨ ਤੋਂ ਜਿਹੜਾ ਹੈ ਉੱਥੇ ਬਚਾ ਰਹਿ ਜਾਂਦਾ। ਤਾਂ ਦਿੱਲੀ ਤੋਂ ਸਾਡੇ ਪੱਤਰਕਾਰ ਕਮਲ ਕਾਂਸਲ ਇਸ ਵੇਲੇ ਜੁੜ ਰਿਹਾ। ਕਮਲ, ਹੁਣ ਤੱਕ ਜਿਹੜੀ ਇਹ ਕਾਰ ਸਵੇਰੇ 8:15 ਵਜੇ ਤੋਂ ਫਰੀਦਾਬਾਦ ਤੋਂ ਇਹ ਜਿਹੜੀ ਤੁਰਦੀ ਹੈ, ਉਸ ਤੋਂ ਬਾਅਦ ਰਾਤ ਨੂੰ ਜਾ ਕੇ ਦਿੱਲੀ ਦੇ ਵਿੱਚ ਜਿਹੜਾ ਕਹਿਰ ਢਾਂਦੀ ਹੈ ਔਰ ਕਦੇ ਇਹ 29 ਅਕਤੂਬਰ ਨੂੰ ਦੇਖੀ ਜਾਂਦੀ ਹੈ ਜਾਂ ਉਸ ਤੋਂ ਬਾਅਦ ਜਦੋਂ ਬਦਰਪੁਰ ਟੋਲ ਪਲਾਜ਼ੇ ਦੀ ਲੇਟੈਸਟ ਵੀਡੀਓ ਆਉਂਦੀ ਹੈ, ਹੁਣ ਮਾਮਲਾ NIA ਦੇ ਕੋਲੇ ਚਲਾ ਗਿਆ। ਕਿਹੜੇ ਕਿਹੜੇ ਐਂਗਲ ਤੋਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਕਿੱਥੋਂ ਤੱਕ ਪਹੁੰਚਿਆ? ਅਮਿਤ ਸ਼ਾਹ ਵੀ ਲੇਟੈਸਟ ਇੱਕ ਜਿਹੜੀ ਹਾਈ ਲੈਵਲ ਮੀਟਿੰਗ ਲੈ ਕੇ ਹਟੇ ਨੇ, ਅਪਡੇਟ।
बिल्कुल, अगर पूरे केस की अगर बात करें, नवजोत जी अपने दर्शकों को बता देते हैं कि किस तरीके से जांच जो है वो कहाँ तक पहुंची है, क्योंकि कल जिस तरीके से शाम का अभी क्योंकि 24 घंटे होने वाले हैं इस घटना को, और जब घटना घटी तो 6:53 का समय था जब घटना घटती है।
ਜੀ ਜੀ
ऐसे में दिल्ली पुलिस की जो बम स्क्वाड टीम है वो मौके पर पहुंचती है और दिल्ली पुलिस की स्पेशल टीम मौके पर पहुंचती है। इस पूरी घटना की जांच जो है वो लगातार की जाती है। ऐसे में केंद्र सरकार हरकत में आई, उन्होंने मौके पर एनआईए की टीम भेजी। एनआईए की टीम लगातार जांच करती रही। उसके बाद एनएसजी के कमांडो पहुंचे, क्योंकि जिस तरीके से धमाका हुआ, धमाकों के बाद फायर ब्रिगेड ने तो जो आग थी उसको बुझा दिया था, लेकिन उसके बावजूद भी एनएसजी के कमांडो अपनी मशीनों के साथ पहुंचे कि अगर कोई बम वहां पर जो है एक्टिव होता है तो उसको डिस्प्यूज किस तरीके से किया जाए। जो एनएसजी कमांडो थे वो मशीन के साथ वहां पहुंचे थे। लेकिन जिस तरीके से गृह मंत्री अमित शाह खुद घटना स्थल का दौरा किया और उन्होंने आज सुबह हाई लेवल बैठक जो है वो की है, जिसमें जम्मू कश्मीर के DG, Delhi police commissioner, Uttar Pradesh या फिर हरियाणा, तमाम अधिकारी थे, उनकी एक बैठक ली है। वो बैठक के बाद ये जो जांच है वो एनआईए को सौंप दी गई है। एनआईए अब बारीकी से जांच कर रहा है और सबूत इकट्ठा करने की कोशिश कर रहा है कि आखिर जो ये ब्लास्ट हुआ है इसमें किस विस्फोटक या किस जो केमिकल था, किस चीज का इस्तेमाल जो है वो किया गया है। ऐसे में जो सरकार है वो कोई भी कोताही नहीं बरत रही है। ऐसे में सुबह से ही दिल्ली पुलिस की स्पेशल सेल हो, एनआईए हो, लगातार दबिशें दे रही है, लोगों की गिरफ्तारी जो है इस पूरे मामले पर कर रही है। ऐसे में जो एक यूनिवर्सिटी का सामने नाम आया है, उस जिस तरीके से उसमें से 10 से ज्यादा लोगों की गिरफ्तारी जो है वो की है। लगातार जांच जो है वो की जा रही है कि आखिर वो कौन लोग हैं जिन्होंने इस घटना को अंजाम दिया है, क्योंकि एक i20 गाड़ी की सुबह से चर्चा हो रही है और उस गाड़ी को लेकर लगातार जांच जो है वो की जा रही है। और उस गाड़ी को लेकर जो जानकारी मिली है कि वो कई बार गाड़ी खरीदी गई है और कई बार बेची गई है, जिसमें एक नाम उमर का नाम शामिल आया जो है वो सामने आया है।
ਜੀ
उमर की जो है अब लगातार पहचान जो है वो लगातार की जा रही है, क्योंकि एक वीडियो सामने आई है जो बदरपुर बॉर्डर से दिल्ली में एंटर गाड़ी होती हुई दिखाई दे रही है और वहीं लाल किले के नजदीक भी उस गाड़ी की जो है वो पहचान जो है वो की जा रही है, क्योंकि गाड़ी से जिस तरीके से उसमें से निकलते हुए युवक जो है वो दिख रहे हैं। ऐसे में दिल्ली पुलिस या फिर एनआईए की अभी की अगर बात करें तो एनआईए हर पहलू को लेकर जांच जो है वो कर रही है।
ਜੀ, ਠੀਕ ਹੈ ਕਮਲ, ਸ਼ੁਕਰੀਆ ਜਾਣਕਾਰੀ ਦੀ ਸਾਂਝ ਪਾਉਣ ਲਈ। ਇਸ ਵੇਲੇ ਇੱਕ ਹੋਰ ਵੱਡੀ ਖਬਰ ਆ ਰਹੀ ਹੈ ਕਿ ਅੱਤਵਾਦ ਦੇ ਮਸਲੇ ਦੇ ਉੱਤੇ ਭਾਰਤ ਦੇ ਨਾਲ ਗੁਆਂਢੀ ਮੁਲਕਾਂ ਨੇ ਜਿਹੜੀ ਹੈ ਉਹ ਸਪੋਰਟ ਕੀਤੀ ਹੈ। ਇਜ਼ਰਾਈਲ ਹੋਵੇ ਜਾਂ ਚਾਈਨਾ, ਉਹ ਨਾਲ ਖੜਦੇ ਹੋਏ ਨਜ਼ਰ ਆ ਰਹੇ ਹੈ। ਦਿੱਲੀ ਲਾਲ ਕਿਲੇ ਧਮਾਕੇ ਤੇ ਵੀ ਉਹਨਾਂ ਨੇ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਚੀਨੀ ਰਾਜਦੂਤ ਨੇ ਪੀੜਤ ਪਰਿਵਾਰਾਂ ਦੇ ਨਾਲ ਸੰਵੇਦਨਾ ਪ੍ਰਗਟਾਈ ਹੈ ਔਰ ਇਜ਼ਰਾਈਲੀ ਜਿਹੜੇ ਫੋਰਨ ਮਿਨਿਸਟਰ ਨੇ ਗਿਡੀਅਨ ਸਾਰ ਨੇ ਦਿੱਲੀ ਧਮਾਕੇ ਦੇ ਉੱਤੇ ਦੁੱਖ ਪ੍ਰਗਟ ਕੀਤਾ ਹੈ। ਸਿੰਗਾਪੁਰ ਹਾਈ ਕਮਿਸ਼ਨਰ ਨੇ ਧਮਾਕੇ ਨੂੰ ਅੱਤਵਾਦੀ ਕਾਰਵਾਈ ਜਿਹੜਾ ਹੈ ਦੱਸਿਆ। ਤਾਂ ਅੱਤਵਾਦੀ ਮਸਲੇ ਦੇ ਉੱਤੇ ਭਾਰਤ ਦੇ ਨਾਲ ਚਾਹੇ ਉਹ ਚਾਈਨਾ ਹੈ, ਚਾਹੇ ਇਜ਼ਰਾਈਲ ਹੈ, ਸਿੰਗਾਪੁਰ ਹੈ, ਉਹ ਸਪੋਰਟ ਜਿਹੜੀ ਹੈ ਇਸ ਮੌਕੇ ਦੇ ਉੱਤੇ ਕਰਦੇ ਹੋਏ ਨਜ਼ਰ ਆ ਰਹੇ ਆ। ਔਰ ਦਿੱਲੀ ਦੇ ਲਾਲ ਕਿਲੇ ਦੇ ਅੱਗੇ ਹੋਏ ਇਸ ਧਮਾਕੇ ਦੇ ਉੱਤੇ ਜਿਹੜੇ ਫੋਰਨ ਦੇ ਲੀਡਰਸ ਨੇ ਗੁਆਂਢੀ ਮੁਲਕਾਂ ਦੇ, ਚਾਹੇ ਉਹ ਚਾਈਨਾ ਔਰ ਇਜ਼ਰਾਈਲ, ਸਿੰਗਾਪੁਰ, ਉਹਨਾਂ ਨੇ ਜਿਹੜੀ ਹੈ ਦੁਖੀ ਮਨ ਦੇ ਨਾਲ ਜਿਹੜਾ ਹੈ ਉਹ ਇੱਥੇ ਸਭ ਦੇ ਨਾਲ ਵੇਦਨਾ ਸੰਵੇਦਨਾ ਜਿਹੜੀ ਆਪਣੀ ਜਿਹੜੀ ਹੈ ਪੀੜਤ ਪਰਿਵਾਰਾਂ ਦੇ ਨਾਲ ਸਾਂਝੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਪੀੜਤ ਪਰਿਵਾਰਾਂ ਦੇ ਨਾਲ ਦੁੱਖ ਹੈ ਕਿ ਇਹ ਜੋ ਚੀਜ਼ ਵਾਪਰੀ ਤੇ ਨਹੀਂ ਸੀ ਵਾਪਰਨੀ ਚਾਹੀਦੀ। ਸਿੰਗਾਪੁਰ ਹਾਈ ਕਮਿਸ਼ਨਰ ਨੇ ਧਮਾਕੇ ਨੂੰ ਜਿਹੜਾ ਹੈ ਉਹ ਅੱਤਵਾਦੀ ਗਤੀਵਿਧੀ ਦੱਸਿਆ ਕਿ ਇਹ ਟੈਰਰ ਐਕਟੀਵਿਟੀ ਹੈ। ਔਰ ਲਗਾਤਾਰ ਅਪਡੇਟ ਦੇਖਣ ਦੇ ਲਈ ਤੁਸੀਂ ਬਣੇ ਰਹੋ Rozana Spokesman ਦੇ ਨਾਲ।